ਲੋ ਵੀ ਦਿੰਨੇ ਤੁਹਾਨੂੰ ਅਪਡੇਟ ਬਾਸੀਅਰਕ ਪਿੰਡ ਦੀ। 5:30 ਹੋ ਗਏ। ਅਪਡੇਟ ਦਿੰਨੇ ਤੁਹਾਨੂੰ ਬਾਸੀਅਰਕ ਪਿੰਡ ਦੀ ਬਾਜੀ ਦੀ ਕੀ ਅਪਡੇਟ ਹੈਗੀ।
ਹੋਰ ਦੇ ਕਿਹੜਾ ਕੁੱਤਰ ਉਹ ਕਿੱਥੇ ਆ ਓਏ? ਹੁਣ ਪੰਡ ਦਾ ਕਿੱਥੇ ਆ? ਪੰਡ ਦਾ ਥੱਲੇ ਆ। ਆ ਵੀ ਹੋ ਗਿਆ ਘਰੌੜ ਵਾਲਾ ਦਾ। ਪੰਡ ਤੋਂ ਓਏ। ਆ ਲਾਲ ਜਿਹੜਾ ਲਿਬੜਿਆ ਜਾ ਹੈ ਆ ਲਾਲ ਕੰਤਾਂ, ਦੋਨੇ ਕੰਤਾਂ ਲਾਲ ਦੇਖ। ਰਾਜਿੰਦਰ ਹੈਪੀ ਸੰਗਰੂਰ ਹੈ। ਰਾਜਿੰਦਰ ਬੁਲਾਈ ਉਹਨੂੰ ਮੜਿਆ। ਹੈਪੀ ਸੰਗਰੂਰ ਦਾ।
ਸੈਂਟੀ ਕਿੰਨੇ ਫਿਰਦੇ ਬਾਈ ਇਸ ਟਾਈਮ?
ਚੈੱਕ ਕਰ ਰਹੇ ਹਾਂ ਇਸ ਟਾਈਮ, ਦੱਸਦਾ।
ਅੱਜ ਚੈੱਕ ਕਰ ਰਹੇਗਾ। ਉੱਡੇ 141 ਦੇਣਾ।
ਹੈਪੀ ਹਾਂਜੀ, 141 ਉੱਡੇ।
141 ਉੱਡੇ ਸੀ ਬਾਈ। 5:30 ਦਾ ਸਮਾਂ ਹੈਗਾ। ਬਾਸੀਅਰਕ ਪਿੰਡ ਦੀ ਬਾਜੀ ਦੀ ਅਪਡੇਟ ਹੈ।
ਰੱਤਾ ਜਾ।
ਚੈੱਕ ਕਰ ਰਹੇ ਕਬੂਤਰ, ਤੋਂ ਬਾਅਦ ਦੱਸਦੇ ਤੁਹਾਨੂੰ ਕਿੰਨੇ ਰਹਿ ਗਏ, ਕਿੰਨੇ ਹੋਏ, ਸਾਰਾ ਦੱਸਾਂਗੇ ਬਾਈ।
ਹੋ ਗਿਆ, ਠੀਕ ਹੈ। ਆ ਰੱਤਾ ਵੀ ਹੋ ਗਿਆ, ਆ ਕਾਲੇ ਟੂਸ ਵਾਲਾ ਵੀ ਹੋ ਗਿਆ।
ਇਹ ਉਹਦਾ ਕਿਸ਼ਨਗੜ੍ਹ।
ਆ ਟੁੱਸੇ ਬਾਗਲੀ ਵਾਲੀ ਕਿਹੜੀ ਇੱਕ ਥਾਲੀ ਆ ਕਿਹੜੀ ਦੱਸ ਆ ਦੂਰਬੀਨ ਲਾ ਤੂੰ ਆ ਮੈਨੂੰ ਲੱਗਦਾ।
ਕੋਈ ਨਹੀਂ ਯਾਰ, ਗੋਰਾ ਪਰਾਂ ਹੋ ਜਾ, ਇੱਧਰ ਹੋ ਜਾ, ਇੱਧਰ ਹੋ ਜਾ ਪਰਾਂ
ਉੱਪਰ ਚੜਨ ਨੂੰ ਕਹਿ ਰਹੇ
ਹੈ।
ਉੱਪਰ ਚੜਨ ਨੂੰ ਕਹਿ ਰਹੇ ਹੋ।
ਨਾ, 2 ਮਿੰਟ।
ਪੌੜੀ ਲਹਾਈਆਂ ਬੰਦਾ ਚੜੀ ਨਾਲ। ਇਹ ਥੱਲੋਂ ਕਬੂਤਰ ਦੇਖ ਰਿਹਾ। ਹਾਂ, ਉੱਥੋਂ ਦਿੱਤਾ ਰਿਹਾ ਕਬੂਤਰ ਯਾਰ। ਕਾਕਿਆ ਤੁਹਾਡਾ ਕਾਕੇ ਓਏ। ਓਏ ਆ ਤੁਹਾਡੀ ਹੈਗਾ ਕਿ ਟੂਸੇ ਟੌਰੀ ਚ
ਨਿਗਾਹ ਰੱਖੋ ਬੰਦੇ ਪੂਰੇ।
ਨਿਗਾਹ ਰੱਖੋ ਬਈ ਪੈਂਦੇ ਚ। ਹੋਰ ਦੇਖ, ਉਹ ਕਿਹਦਾ? ਉਹ ਹੋ ਗਿਆ, ਆ ਵੀ ਹੋ ਗਿਆ, ਆ ਫੱਟੀ ਜਿਹੜਾ ਵੀ ਹੋ ਗਿਆ।
ਇੱਕ ਆ ਜਾਂਦਾ ਹਰੀ ਫੱਟੀ, ਕਾਲਾ ਕੰਡ, ਲਾਲ ਟੌਰੀ।
ਦੇਖ ਬਈ ਕਿਹਦਾ ਇਹ, ਦੇਖ ਦੇਖ।
ਆਤੀ।
ਲਵੀ ਰਾਮਪੁਰਾ ਜੀ।
ਤਵੀ ਰਾਮਪੁਰਾ।
ਲਵੀ ਰਾਮਪੁਰਾ।
ਹੈ।
ਤਵੀ ਰਾਮਪੁਰਾ।
ਆ ਜਾਂਦਾ ਬਈ ਰਜਿੰਦਰ ਖਾਨ।
ਨਹੀਂ ਲਾਈ ਥੋੜੀ ਮਾਮੇ ਨੂੰ ਪਤਾ ਓਏ।
ਦੇਖੋ ਬਾਬਾ ਜੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਕਿੱਥੇ ਜੇ ਫਿਰਦੀ ਐ?
ਬਾਈ ਆ ਜਾਂਦੀ ਆ ਗੁਰਪ੍ਰੀਤ ਬੱਬੂ ਵਾਲਾ। ਬਾਈ ਓਏ, ਬਾਈ ਆ ਜਾਂਦੀ ਆ। ਬਾਈ ਆ ਦੇਖ ਯਾਰ, ਆ ਜਾਂਦੀ ਆ ਕੱਲੀ ਕਾਂਤਾ ਦੇਖ ਯਾਰ। ਆ ਕਰਾਈ ਬਾਈ ਚੈੱਕ, ਆ ਚੈੱਕ ਕਰਾ ਦੇ ਬਾਈ।
ਆ ਸੁੱਲੂ ਯਾਰ।
ਹੋਰ ਆ ਵੀਰੇ ਕਰਤੀ ਸਹੀ ਬਾਈ। ਬਾਈ ਥੋੜਾ ਰਹਿ ਗਿਆ ਕਬੂਤਰ।
ਹਾਂ ਹਾਂ, ਕਿਹੜਾ?
ਖੱਬੀ ਕੰਧ ਕਾਲੀ।
ਆ ਕਬੂਤਰ ਸਹੀ ਕਰੀ ਬਈ। ਖੱਬੀ ਕੰਧ ਕਾਲੀ,
ਖੱਬੀ ਕੰਧ ਕਾਲੀ ਗੁਰਪ੍ਰੀਤ ਫੱਗੂ ਵਾਲਾ ਆ ਜਾਂਦੀ।
ਕੱਲੀ ਖੱਬੀ ਕੰਧ ਕਾਲੀ, ਕੱਲੀ ਦਿਖਾਈ ਮੜਾ।
ਕੱਲੀ ਕਾਲੀ
ਉਹਨੂੰ ਪੁੱਛੂਗਾ ਵੀ ਇਹ ਸਵੇਰ ਤੋਂ ਫਿਰ ਰਿਹਾ ਜਿਹੜਾ ਕਲੀਅਰ ਹੋਊਗਾ ਕਲੀਅਰ ਕਰ ਉਹੀ ਕਰ ਰਿਹਾ ਫਿਰ ਉਹੀ ਕਰ ਰਿਹਾ।
ਉਹ ਵਿੱਚ ਫੱਟੀ ਟੋਰੀ ਜਿਹੜਾ ਹੋ ਗਈ ਬਾਈ ਸਹੀ।
ਦਿਖਾ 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 ਦਿਖਾ।
ਕਾਲੀ ਕਾਂਤ ਵਾਲਾ ਕਬੂਤਰ ਦਿਖਾ ਦਿਓ ਕਹੇ ਬਾਈ ਤੁਹਾਡਾ।
ਕੱਲੀ ਕੰਧ ਕਾਲੀ ਆ, ਕੱਲੀ ਕੰਧ ਕਾਲੀ।
ਹੋਰ ਸੁਣਾ, ਕੀ ਬਣਦਾ ਹੈ?
ਲਾਲ ਕਾਲੀ ਬਗਲ ਸੱਚਾ ਟੂਸਾ ਲਾਲ ਕਾਲੀ ਬਗਲ
ਫੱਟੀ ਮਾਰੀ ਜਾਂਦੀ। ਨਾ ਨਾ ਵਿੱਚ ਕਿਹੜਾ
ਟੂਸੇ ਵਾਲਾ ਵਿੱਚ ਯਾਰ ਉਹ ਦੇਖ ਤੂੰ ਲਾਲ ਲਾਲ ਟੂਸਾ ਕਾਲੀ ਮੈਨੂੰ ਪਤਾ ਕਾਂਤ ਫੱਟੀ ਵਾਲਾ ਤਾਂ ਨਹੀਂ ਕਿ ਬਾਈ ਟੂਸਾ ਯਾਰ ਉਹਦਾ ਕਾਲਾ ਟੂਸਾ ਲਾਲ ਟੂਸਾ ਕਾਲੀ ਬਗਲ ਉਹਦੀ।
ਲਾਲ ਟੂਸਾ ਯਾਰ, ਕਾਲੀ ਫੱਟੀ ਮਾਰੀ ਹੋਈ ਆ। ਖੱਬੀ ਦੇ ਕਿਹਦਾ ਸੱਜਾ ਟੂਸਾ ਲਾਲ,
ਸੱਜਾ ਟੂਸਾ ਲਾਲ ਆ, ਖੱਬੀ ਬਗਲ ਕਾਲੀ ਉਹ ਆ ਬਾਈ ਦਾ ਫਿਰ ਉਹਦਾ ਕਾਪੀ ਇਹਦਾ ਫਿਰ ਕੀ ਚੱਕਰ ਮੈਟਰ ਆ ਕਿੱਥੇ ਤੇਰਾ ਬਾਈ ਕੋਈ ਦਿੱਕਤ
ਕਿਹੜਾ ਬਾਈ ਦੱਸ ਨਾ, ਆਪਣਾ ਨਹੀਂ ਹੈਗਾ, ਆਪਣੇ ਦਾ ਫਿਰ ਯਾਰ ਤੂੰ ਯਾਰ ਇੱਧਰ ਦੇਖ ਕਿਹੜਾ ਖੱਬਾ ਉਹਦਾ ਸੱਜਾ ਟੂਸਾ ਲਾਲ ਆ, ਖੱਬੀ ਫੱਟੀ ਕਾਲੀ।
ਨਹੀਂ
ਹਾਂਜੀ ਹਾਂਜੀ ਬਾਈ।
ਹੋਰ ਕਿੱਥੇ ਹੀ ਆ?
2 ਮਿੰਟ ਹੋਲਡ।
ਉਹਦੀ ਚੈੱਕ ਕਰਾਇਆ
ਯਾਰ
ਆ ਸਿਮਰਨ ਦੀ ਸਹੀ ਆ ਬਾਈ, ਸਿਮਰਨ ਬਲਿਆਲਾ ਆ ਜਾਂਦਾ ਲਾਲ।
ਹਰਮਨ ਨਮੋਲ ਸਹੀ ਹੈਗਾ ਬਾਈ।
ਤੌਰੀ ਵਾਲਾ
ਠੀਕ ਹੈ ਤੇ ਆਪਣੀ ਕੀ ਸਿਮਰਨ ਬਲਿਆਲਾ
ਕਿੱਥੇ ਗਿਆ ਤੂੰ? ਹੈਲੋ ਕਾਂਡ ਤਾਂ ਨਹੀਂ ਕਰਦਾ ਹੁਣ ਬੁਲਾਈ ਦੋਸਤਾ। ਪੇਜ ਕਿੱਥੇ ਨੇ ਦੋ?
ਸਿਮਰਨ ਬਲਿਆਲਾ ਕਬੂਤਰ ਦੇਖੀ ਸਹੀ
ਉਹ ਬਾਈ ਪੇਜ ਕਿੱਥੇ ਨੇ?
ਸਹੀ ਆ ਬਾਈ। ਉੱਪਰ ਦੀ ਲੰਘਿਆ।
ਪੇਜ ਲੈ ਦੋ। ਓ ਯਾਰ ਲਿਆ ਬਾਈ।
ਕਾਕੇ ਸਿਮਰਨ ਬਲਿਆਲ ਸਹੀ ਕਰੀ ਸਿਮਰਨ ਬਲਿਆਲ ਸਹੀ ਉਧਰ ਲੈ ਕਰੀ ਯਾਰ। ਹਰਮਨ ਪੇਜ ਆ ਵੀਰੇ ਸਿਮਰਨ ਬਲਿਆਲ।
ਉਹਨਾਂ ਕੋਲ ਨਹੀਂ ਯਾਰ, ਮੇਰੇ ਲਈ ਨਹੀਂ ਬਾਈ।
ਉਹਨਾਂ ਕੋਲ ਕਿਹਨਾਂ ਕੋਲ?
ਤੇਰੇ ਲਈ ਪੇਜ।
ਉਹ ਬਾਈ ਇਹਦਾ ਚਵਾਰਾ ਕਰਜੂ ਯਾਰ ਤੰਨੇ।
ਪੇਜ।
ਅੱਛਾ, ਉਹ ਮੈਨੂੰ ਫੜਾ ਕੇ ਦੇ। ਹਾਂ, ਉਹ ਲੈ ਫੜਾ ਦੀਏ
ਬਾਈ। ਹੈਲੋ
ਹੈਲੋ ਸੈਂਟੀ, ਉਰੇ ਖੜਨੇ ਚਾਹੀਦੇ ਨੇ ਬੰਦੇ ਯਾਰ, ਕੀ ਕਮਾਲ ਦੀ ਗੱਲ।
ਦੋ ਤਿੰਨ ਰੱਖ ਲੈ, ਦੋ ਤਿੰਨ ਰੱਖ ਲੈ।
ਹਾਂ, ਅਸੀਂ ਖੜੇ।
ਤੂੰ ਰਹਿ ਜਾ, ਉਹ ਕਬੂਤਰ ਬੈਠ। ਤੂੰ ਰਹਿ ਜਾ, ਤੂੰ ਰਹਿ ਜਾ। ਕਿਹੜਾ ਤੈਨੂੰ ਸਹੀ ਲੱਗਦਾ?
ਦੇਖਿਓ ਦੇਖਿਓ।
ਕਿਹੜਾ ਤੈਨੂੰ ਸਹੀ ਲੱਗਦਾ? ਹਲੂ ਉਰੇ ਆ, ਹਲੂ
ਕੀ ਰੰਗ ਦੱਸ ਬਾਈ। ਰੰਗ ਚੈੱਕ ਕਰਾ।
ਹਾਂ
ਓਏ ਯਾਰ, ਥੱਲੇ ਲਾ ਓਏ, ਲਾ ਯਾਰ। ਉਹ ਵੀਰੇ, ਮੈਂ ਦੇਖ ਲਿਆ ਯਾਰ, ਮੈਂ ਕਬੂਤਰ ਪਾਸ ਕਰ ਰਿਹਾ। ਕੀ ਲਾਉਂਦੇ ਆ?
ਮੈਨੂੰ ਕਹਿ ਰਿਹਾ ਮੈਂ ਫੋਨ ਕਰਕੇ ਮੈਂ ਦੱਸ ਦੇ ਮੈਂ
ਦੱਸ ਦੇ ਫੜ ਲਵਾਂਗੇ, ਪੈਸੇ ਦੇ ਦਾਂਗੇ। ਉਹ ਸਰ ਨਹੀਂ ਓਏ, ਉਰੇ ਆ।
ਹਾਂ ਦੱਸ ਤੂੰ, ਦੱਸ।
ਦੱਸ ਕਿਹੜਾ ਕਬੂਤਰ ਦੇ ਦਾ?
ਹਾਂ ਦਿਖਾ।
ਉਹ ਹਰੇ ਪੱਲਾ ਹਰੀ ਪੂੰਛ ਵਾਲਾ ਕਿੱਧਰ ਫਿਰਦਾ ਜੀ ਆਪਣਾ ਕਬੂਤਰ? ਕਿੱਧਰ ਫਿਰਦਾ ਜੀ? ਹਰੇ ਪੱਲਾ ਦਾ ਹੈਗਾ ਜੀ ਆਪਣਾ ਕਬੂਤਰ। ਓਏ ਕਿਹੜਾ ਸੀ ਉਹ ਵੱਡੇ ਭਾਈ? ਕਾਹਦੇ ਵਾਸਤੇ ਸੱਟ ਖਾ ਲੇਗਾ ਤੂੰ ਕਿੰਨੇ? ਹਾਂ, ਦੱਸ ਦੇ ਰੰਗ, ਦੱਸ ਦੇ, ਕੋਈ ਚੱਕਰ ਨਹੀਂ। ਉਹ ਬਾਈ, ਬੇਫਾਲਤੂ ਬੰਦੇ ਥੱਲੇ ਉਤਰੋ ਯਾਰ, ਹੱਥ ਬੰਨ ਕੇ ਬੇਨਤੀ ਹੈ ਬਾਈ। ਆ ਸੈਂਟੀ ਦਾ ਕੰਮ ਯਾਰ ਗਲਤ ਨਹੀਂ ਹੈਗਾ ਤਾਰੇ ਇਹ, ਦੇਖੀ ਬਾਈ। ਬਾਈ ਯਾਰ, ਤੁਸੀਂ ਕਾਪੀ ਤੇ ਤੈਨੂੰ ਬੁਲਾਇਆ ਹੋਇਆ ਯਾਰ, ਕਬੂਤਰ ਉੱਡੇ ਯਾਰ।
ਬਾਈ, ਉਹ ਦੇਖੀ ਕਬੂਤਰ, 10 12 ਕਬੂਤਰ ਇਕੱਠੇ, ਇੱਕ ਬੰਦਾ ਕਿੱਥੋਂ ਚੈੱਕ ਕਰ ਲੂ ਯਾਰ?
ਯਾਰ ਤੇ ਕੁਛ ਮਰ ਜੇ ਕਾਪੀ ਤੇ ਤਾਂ ਇਹ ਬੁਲਾਇਆ ਹੋਇਆ ਯਾਰ। ਹੈ ਬਾਈ, ਕਿਵੇਂ ਉਹ ਐ ਕਾਹਨੂੰ ਨਿਬੜੂ ਯਾਰ, ਐ ਥੋੜੀ ਹੁੰਦਾ ਹੁੰਦਾ ਯਾਰ। ਉਹ ਐ ਕਾਹਨੂੰ ਰਲ ਮਿਲ ਕੇ ਯਾਰ ਚੱਲਦਾ ਕੰਮ।
ਕੱਲੇ ਬੰਦੇ
ਉਹ ਯਾਰ ਨਿਮੇੜੂ ਬਈ, ਹੁਣ ਜਦੋਂ ਆਇਆ ਅਗਲਾ ਫੇਰ ਨਿਮੇੜੂਗਾ।
ਖੜੇ ਰਹਿਣ ਦੇ, ਕੋਈ ਨਾ, ਹੁਣ ਖੜੇ।
ਸੈਂਟੀ ਯਾਰ ਕਾਹ ਯਾਰ ਬਾਬੇ ਮਾੜਾ ਜਿਹਾ ਕੀ ਗੱਲਾਂ ਨੇ ਇਹ ਬਾਈ? ਦੇਖੋ ਹੈ ਇੱਕ ਤੂੰ ਕਾਹ ਮਾੜਾ ਜਿਹਾ ਇੱਕ ਵਾਰੀ ਕਾਹ ਯਾਰ ਸਾਰਿਆਂ ਨੂੰ
ਮੇਨ ਮੇਨ ਬੰਦੇ ਰੱਖ ਲੈ, ਮੇਨ ਮੇਨ ਬੰਦੇ।
ਓਏ
ਕਿਹੜੀ
ਕਿਹੜੀ?
ਓ ਖੜੀ ਆ।
ਮੇਰੇ ਰੰਗ ਕਲੀਅਰ ਨਹੀਂ ਹੋ ਰਿਹਾ। ਅਰਸ਼, ਅਰਸ਼ ਓਏ, ਅਰਸ਼ ਕਿੱਥੇ ਆ?
ਹਰੀ ਲਾਲ ਫੱਟੀ ਕੰਡ ਨਾਲ।
ਅਰਸ਼, ਰੰਗ ਕਲੀਅਰ ਕਰਿਓ ਕਬੂਤਰੀ ਦਾ ਤੇ ਉਹ ਵਾਲੀ ਦਾ ਲਾਲ ਕੰਡ ਵੀ ਹੈਗਾ ਭਈਆ, ਸਹੀ ਕਰ ਤੇ ਕਬੂਤਰੀ। ਹਰੀ ਲਾਲ ਫੱਟੀ ਲਾਲ ਕੰਡ, ਹਰੀ ਲਾਲ ਫੱਟੀ ਲਾਲ ਕੰਡ, ਸਹੀ ਕਰ ਦੋ ਕਬੂਤਰੀ।
ਇੱਕ ਮਿੰਟ ਦੇਖੀ ਮਾੜਾ ਮਾਰੀ।
ਲਾਲ ਹਰੀ ਕੰਡ।
ਬਾਬੇ, ਆਹ ਕਾਪੀ ਵਾਲੇ ਬੰਦਿਆਂ ਨੂੰ ਕਮੈਂਟ ਕਰਿਓ, ਕਹਿੰਦੇ ਜਿੱਥੇ ਮਰਜ਼ੀ ਭਾਈ ਬਾਜੀ ਤੇ ਇਹਨਾਂ ਨੂੰ
ਬਾਬਾ ਦਾ ਕਰਕੇ ਸੰਪਰਕ ਤੜਕੀ ਸਾਡੇ ਨਾਲ।
ਹਾਂ, ਬਾਬੇ ਨਾਲ ਇਹਨੂੰ ਯਾਰੀ ਆ। ਬਾਬੇ, ਕਬੂਤਰ ਉੱਡੂ ਆਪਣਾ?
ਉੱਡੂ।
ਬਾਬੇ ਉੱਡਣਾ ਹੀ ਚਾਹੀਦਾ।
ਯਾਰ ਕਾਇ ਕਾਕੇ ਮਾਰੀ ਸੈਂਟੀ ਬਾਈ, ਮਰਜ਼ੀ ਆ ਯਾਰ ਤੇਰੀ। ਭਜਾ ਲਾ ਤੂੰ ਇੱਕ ਵਾਰੀ ਕਹਿ ਦੇ, ਤੂੰ ਇੱਕ ਵਾਰੀ ਤੂੰ
ਬੰਦਾ, ਇੱਕ ਬੰਦਾ ਰੱਖਣਾ ਨੇ, ਦੋ ਬੰਦਾ, ਤਿੰਨ, ਚਾਰ ਪੰਜ ਜਣੇ ਰਹਿਣਗੇ, ਇੱਕ ਉਹ ਠੀਕ ਹੈ ਬਾਕੀ।
ਅਸੀਂ ਚਾਰ ਜਣੇ ਖੜੇ। ਬਾਈ ਗੱਗੀ ਵੀਰੇ, ਗੱਗੀ ਵੀਰੇ, ਹੱਥ ਬੰਨ ਕੇ ਬੇਨਤੀ ਹੈ ਭਾਈ।
ਚੱਲ ਠੀਕ ਆ, ਠੀਕ ਆ, ਠੀਕ ਆ। 6 6 ਬਾਈ ਬਣ ਕੇ ਹੱਥ ਬੰਨ ਕੇ।
ਮੇਰੇ ਤਿੰਨ ਨੇ ਬਾਈ ਯਾਰ, ਹੁਣ ਮੈਂ ਤਾਂ
ਸਾਰਿਆਂ ਦੇ ਸੱਤ ਸੱਤ ਨੇ ਬਾਈ।
ਜੇ ਯਾਰ ਅਸੀਂ ਥੱਲੇ ਦਰਦੇ ਫਿਰ ਫਾਇਦਾ ਕੋਈ ਯਾਰ?
ਯਾਰ ਬਈ ਬਾਜੀ।
ਥੱਲੇ ਚੱਲ ਚੱਲ।
ਆ ਪਤਾ ਨਹੀਂ ਮਾੜੀ ਨਿਗਾਹ ਰੱਖੀ ਚ। ਨਾ ਕੋਈ ਚੱਕਰ ਨਹੀਂ ਆ, ਮਾੜੀ ਨਿਗਾਹ ਰਾ ਭਾਈ ਬਣ ਕਿਤੇ ਬਾਅਦ ਚ ਆਪਾਂ ਆ ਕਰੀ ਭਰਤ ਵਾਲੀ ਇੱਕ ਆਪਣੇ ਵਾਲੀ ਕਬੂਤਰੀ ਖੱਬਾ ਟੂਸਾ
ਮੇਰੇ ਵਾਲੀ ਨਾਲੇ ਬੱਤੀ ਆ ਤੇਰੇ ਵਾਲੀ।
ਆ ਜਾਂਦੀ ਆ।
ਆ ਰੱਤਾ ਆ ਮਾੜਾ ਬਾਈ।
ਕਾਲਾ ਟੂਸਾ
ਉਹ ਕਾਲੂ ਗਾਣਾ ਪਾਉ ਬਾਈ
ਆਹ ਬਗਲ ਵਾਲਾ
ਆ ਸਹੀ ਆ।
ਅੱਡਾ
ਉਹਨਾਂ ਨੂੰ ਕਹਿ ਮਾੜਾ ਮੋਟਾ
ਉਧਰ ਹੀ ਨੇ ਸਾਰੇ ਸਹੀ ਕਰਾ ਦੂੰਗਾ ਮੈਂ
ਓ ਬਾਈ ਓ ਹਰੇ ਕਰ
ਆਹ ਰੀ ਬੜ ਕਿਹੜੀ ਆ ਬਾਈ? ਨਾ ਮੈਨੂੰ ਐਂ ਕਰਾ ਦੇ, ਦੂਰਾ ਦੀ ਲੋੜ ਨਹੀਂ ਨਾ ਰੰਗ
ਬਗਲਾ ਘੰਟਾ ਵਾਲੀ ਆ ਉਹ ਫਰਦੀ ਕਬੂਤਰੀ।
ਬਾਗਲਾ ਨਾ ਨਾ ਟੂਸੇ ਵਾਲੀ ਬਾਈ, ਸੱਜਾ ਟੂਸਾ।
ਹਾਂ, ਸੱਜਾ ਟੂਸਾ ਇਹਦਾ ਉੱਪਰ ਲੀਡ ਇੱਧਰਲੀ ਆ। ਹਾਂ, ਰੰਗ ਦੱਸ ਇਹਦਾ।
ਲਾਲ ਟੂਸਾ ਕਾਲੀ ਗਾਸ ਆ ਲੈ ਵੀਰੇ, ਆ ਦੋ ਬਿਨਾਂ
ਕੋਈ ਗੱਲ ਨਹੀਂ, ਲੋੜ ਹੀ ਦੂਰਾ ਵੀ ਕੋਈ ਨਾ, ਜ਼ਰੂਰ ਕਰਾਂਗੇ ਬਾਈ। ਕਾਪੀ ਤੇ ਖੜਾ ਤੂੰ ਕੱਲ ਤੇਰੇ ਕਾਲੇ ਟੂਸਾ ਰੱਤਾ ਇਹਦਾ ਮਾੜਾ
ਆ ਸੀ ਅੱਗੇ ਆਪਣੀ ਆ ਆ ਕਾਲੇ ਟੂਸੇ ਲਾਲ ਟੋਰੀ
ਕੱਲੇ ਨਾਲ ਰੱਤਾ ਬਹਿ ਗਿਆ ਨਿੰਮ ਚ ਬਹਿ ਗਿਆ।
ਖੜਾ ਮੈਂ ਨਾ ਯਾਰ,
ਉੱਥੇ ਬਾਈ, ਉੱਥੇ
ਉਹ ਉੱਥੇ ਨਿੰਮ ਚ ਬਹਿ ਕੇ ਆਇਆ ਬਾਈ।
ਬਾਈ ਦੱਸੀ ਨੂੰ ਕਿੱਥੇ ਬੈਠਾ?
ਬਾਈ ਕਰਕੇ
ਦੇਖ ਲਈ, ਦੇਖ ਲਈ, ਸਹੀ ਆ ਬਾਈ।
ਹਾਂਜੀ, ਕਰਤਾ ਬੱਚੇ ਬਸ।
ਦੋ ਲਾਇਓ, ਦੋ ਛਤਰੀਆਂ ਲਾਇਓ।
ਲੈ ਵੀ ਅਰੇ ਕੋਣੇ ਗੱਡੀ ਬਾਈ, ਮੈਂ ਗੱਡੀ
ਕਿਹੜੇ
ਕਿੱਥੇ ਆ ਗਏ?
ਇਹ ਖੜ ਨਾ, ਇਹਨਾਂ ਕੀ ਨਹੀਂ ਆਇਆ ਹਲੇ ਨਾ।
ਹਿੰਮਤ ਨਾਲ ਆ ਜਾਓ ਰੇ ਤੇ
ਹਾਂ ਹਾਂ, ਆਈ ਆ, ਹਾਂ ਆਈ ਆ। ਇਧਰੋਂ।
ਓ ਬਾਈ, ਲਾ ਲਓ ਛਤਰੀਆਂ।
ਆ ਗੈਲ ਲਾ ਰਹੇ ਜਿਹੜਾ ਸਾਰਿਆਂ ਨੂੰ ਗੈਲ।
ਇੱਕ ਮਿੰਟ ਰਹਿ ਗਿਆ, ਆਪਦੀਆਂ ਤਿਆਰ ਰੱਖੋ।
ਹੈ ਲੈਣ ਗਿਆ ਕਬੂਤਰ ਦੇ ਘਰ ਮੜਿਆ। ਖੜ ਜਾ। ਹਾਂ, ਆ ਗਿਆ ਓਏ, ਆ ਗਿਆ ਤੇਰੇ ਓਏ।
ਸਿਮਰਨ ਬਲਿਆਲ ਕਬੂਤਰ ਕੱਟਿਆ ਗਿਆ।
ਅਰੇ ਕਬੂਤਰ ਪਿਆ। ਕਿਲੋਮੀਟਰ ਹੈਗੀ।
ਫੱਟੀ
ਹੈ ਆ ਗਿਆ ਟਿੱਕ। ਹਾਂ, ਕੱਲੀ ਵਾਲਾ ਦੀ ਰਿਹਾ।
ਹਾਂ।
ਹੋ ਯਾਰ ਦੇ ਕਬੂਤਰ ਪੈਣੇ।
ਲਓ ਬਈ, ਬਾਜੀ ਨਿਬੜ ਚੁੱਕੀ ਹੈਗੀ, ਟਾਂਗੀਆਂ ਲੱਗ ਗਈਆਂ। 141 ਕਬੂਤਰਾਂ ਚੋਂ ਦੱਸਾਂ ਕਿੰਨੇ ਰਹਿ ਗਏ ਬਾਈ।
ਉਹ ਕਬੂਤਰ ਮੈਂ ਤਾਂ ਆਪਣਾ ਵੀ ਆ।
ਟਾਂਗੀਆਂ ਲੱਗ ਗਈਆਂ ਬਾਈ।
ਉਹ ਧਿਆਨ ਰੱਖ।
ਲਓ ਬਈ, ਆਪੋ ਆਪਣੇ ਕਬੂਤਰ ਲਾਉਣ ਨੂੰ ਤਿਆਰ ਨੇ ਕਬੂਤਰ ਬਾਈ। ਹੁਣ ਆਪਦੇ ਆਪਣੇ ਕਬੂਤਰਾਂ ਨੂੰ ਭੱਜ ਲੈ, ਛਤਰੀਆਂ ਚੱਕ ਲੀਆਂ। 6:30 ਵਜੇ ਟਾਂਗੇ ਲੱਗ ਚੁੱਕੇ ਆ ਬਾਈ। ਦੱਸਦੇ ਕਿਹਦੇ ਕਿਹਦੇ ਰਹਿ ਗਏ ਬਾਈ, ਕਿਹਦੇ ਕਿਹਦੇ ਨਹੀਂ। ਕਹਿਰ 'ਚ ਬਾਜੀ ਨਿਬੜ ਗਈ ਤੇ ਜਿੰਨੇ ਰਹਿ ਗਏ ਬਾਈ ਉਹਨਾਂ 'ਚ ਨਿਮੇੜਤੀ ਬਾਈ। ਠੀਕ ਹੈ ਬਾਈ, 6:30 ਵਜੇ ਨੂੰ ਟਾਂਗੇ ਲੱਗ ਚੁੱਕੇ ਆ ਬਾਈ।
ਇੱਧਰ ਵੀ ਕਰ ਦੇ, ਘੁਮਾ ਦੇ ਮਾੜੀ ਜੀ।
ਆਹ ਮੁੰਡਾ ਪੂਰਾ ਖੁਸ਼ ਆ ਬਾਈ ਅੱਜ।
ਹਾਂ ਹਾਂ ਬਾਈ, ਜਿੱਤ ਗਏ ਬਾਬਾ।
ਸੀਜ਼ਨ ਦੀ ਪਹਿਲੀ ਬਾਜੀ ਛੱਡੀ ਦੀ?
ਹਾਂ, ਪਹਿਲੀ ਹੀ ਛੱਡੀ ਤੀ।
ਲਓ ਵੀ, ਪਹਿਲੀ ਛੱਡੀ ਦੀ, ਕਹਿੰਦਾ ਪਹਿਲੀ ਹੀ ਜਿੱਤ ਗਏ ਬਾਈ।
ਪਹਿਲੀ ਹੀ ਜਿੱਤ ਗਏ। ਓਏ
ਬੰਦੇ ਖੁਸ਼ ਆ ਬਾਈ ਅੱਜ, ਕਿਉਂਕਿ ਸੀਜ਼ਨ ਦੀ ਪਹਿਲੀ ਬਾਜੀ ਛੱਡੀ ਕੁਝ ਬੰਦਿਆਂ ਨੇ, ਪਹਿਲੀ ਜਿੱਤ ਗਏ ਬਾਈ। ਸੰਗਰੂਰ ਟਾਂਗੀਆਂ ਲੱਗ ਰਹੀਆਂ ਨੇ ਬਾਈ, ਖੁਸ਼ ਨੇ ਮੁੰਡੇ ਪੂਰੇ ਅੱਜ। ਲਓ ਜੀ, ਇਧਰ ਸੂਰਜ ਚਮਕ ਰਿਹਾਗਾ, ਤਾਂ ਕਰਕੇ ਘੱਟ ਦਿੰਦਾ ਹੈਗਾ।
ਸਹੀ ਬੋਲਦੀ
ਆਹ ਲੱਗ ਗਈਆਂ ਬਾਈ, ਟਾਂਗੀਆਂ ਲੱਗ ਚੁੱਕੀਆਂ ਨੇ ਬਾਈ।
ਗੰਡਾਸੇ ਨੂੰ ਮਾਰੀ ਫੋਨ ਦਾਰੇ।
ਲਓ ਜੀ ਬਾਈ।
ਹਾਂ ਹਾਂ, ਭੱਜ।
ਬਾਜੀ ਨਿਬੜ ਚੁੱਕੀ ਆ ਬਾਈ।
ਲਾ ਦੇ ਯਾਰ ਛਤਰੀ।
ਅਸੀਂ ਤਾਂ ਉਧਰ ਹੀ ਜਾਂਦੇ ਆ, ਆਪਾਂ ਉਧਰ ਹੀ ਜਾਂਦੇ ਆ। ਉਧਰ ਹੀ ਜਾ।
ਲਓ ਬਈ, ਕੁਛ ਉੱਡੀ ਜਾਂਦੇ ਆ, ਬੈਠੀ ਜਾਂਦੇ ਆ ਬਾਈ। ਤੇ ਹੋਰ ਗੱਗੀ, ਕੀ ਹਾਲ ਆ ਬਾਈ?
ਵਧੀਆ ਜੀ ਬਾਬਾ ਜੀ, ਠੀਕ ਹੈ।
ਹੋਰ ਸਰਦਾਰ ਗਰੁੱਪ ਸਾਹੜ ਵਾਲਾ ਆਪਣਾ?
ਹਾਂਜੀ ਹਾਂ, ਚੜ੍ਹਦੀ ਕਲਾ ਪਿਜਨ ਕਲੱਬ ਤੇ ਸਰਦਾਰ ਗਰੁੱਪ ਸਾਹੜ ਜੀ।
ਅੱਛਾ, ਕਿੰਨੇ ਛੱਡੇ ਸੀ ਬਾਈ ਆਪਣੇ ਚ?
ਛੱਡੇ ਸੀਗੇ ਜੀ, ਦੋ ਹਿੱਸੇ ਚ ਨੇ।
ਦੋ ਹਿੱਸੇ ਚ ਆ ਗਏ?
ਹਾਂਜੀ, ਹਾਂ।
ਬਹੁਤ ਬਹੁਤ ਮੁਬਾਰਕਾਂ ਬਾਈ ਗੱਗੀ ਤੈਨੂੰ।
ਧੰਨਵਾਦ ਜੀ, ਬਹੁਤ ਬਹੁਤ ਬਾਬਾ ਜੀ।
ਬਲਿਆਲ ਪਿੰਡ ਤੋਂ ਬਾਈ ਗੱਗੀ, ਚੜ੍ਹਦੀ ਕਲਾ ਪਿਜਨ ਕਲੱਬ ਤੇ ਸਰਦਾਰ ਗਰੁੱਪ ਸਾਹੜ, ਦੋ ਗਰੁੱਪ ਇਹਨਾਂ ਦੇ ਬਾਈਆਂ ਦੇ। ਅੱਜ ਬਾਈ ਨੇ ਦੋ ਛੱਡੇ ਸੀ, ਦੋ ਹੀ ਜਿੱਤੇ ਆ ਬਾਈ ਦੇ, ਦੋ ਹੀ ਹਿੱਸੇ ਚ ਆ ਗਏ ਬਾਈ। ਪਿੰਡ ਬਾਸੀਅਰਕ। ਲਓ ਬਾਈ ਜੀ, ਆਹ ਬਾਈ ਨੇ ਬਾਜੀ ਕਰਾਈ ਤੀ।
2025 ਦੀ ਪਹਿਲੀ ਬਾਜੀ ਦੇ ਵਿੱਚ ਆਪਣਾ ਹਿੱਸੇ ਚ ਆ ਗਿਆ ਬਾਬਾ ਕਬੂਤਰ।
ਤੁਹਾਡਾ ਆਪ ਦੀ ਪਿੰਡ ਹੈ ਨਾ?
ਹਾਂਜੀ।
ਤੁਸੀਂ ਇਹ ਬਾਜੀ ਕਰਾਈ ਤੀ?
ਹਾਂ, ਆਪਾਂ ਬਾਜੀ ਕਰਾਈ ਤੀ ਬਾਬਾ।
ਆਪੇ ਬਾਜੀ ਕਰਾ ਕੇ ਆਪੇ ਜਿੱਤ ਲਈ।
ਆਪੇ ਜਿੱਤੇ ਆ ਬਾਈ।
ਚਲੋ, ਵਧਾਈਆਂ ਬਾਈ ਬਹੁਤ ਬਹੁਤ।
ਬਾਬਾ ਤੁਹਾਨੂੰ ਵੀ ਰੱਬ ਵਧਾਵੇ, ਬਾਕੀ ਰੱਬ ਦਾ।
ਲਓ ਬਾਈ ਜੀ।
ਲੈਬ ਚ ਆ ਗਿਆ।
ਆਪਾਂ 23 ਕਬੂਤਰਾਂ ਦੇ।
ਹੋਰ ਕਾਕਾ?
ਕੀ ਹਾਲ ਹੈ ਕਾਕੇ?
ਹੋਰ ਜੀ ਵਧੀਆ ਹੋ ਜਾ।
ਚੜ੍ਹਦੀ ਕਲਾ। ਆ ਗਏ ਹਿੱਸੇ ਚ ਆਪਣਾ? ਕੈਂ ਛੱਡੇ ਦੀ?
ਦੋ।
ਦੋ ਹੀ ਆ ਗਏ?
ਇੱਕ ਆਈ ਆ।
ਇੱਕ ਆ ਗਈ। ਕੀ ਨਾਮ ਦੇ ਹੈਗੀ?
ਬੜੂ ਸਾਗਾ ਲਾਲ ਟੋਰੀ।
ਅੱਛਾ ਅੱਛਾ,
2025 ਦੀ ਪਹਿਲੀ ਬਾਜੀ।
ਵਧਾਈਆਂ ਬਾਈ ਕਾਕੇ ਤੈਨੂੰ।
ਕਾਲੂ ਬਾਸੀਅਰਕ ਨੇ ਕਰਵਾਈ ਆਪਣਾ ਬਈ ਪਹਿਲੀ ਬਾਜੀ ਛੱਡੀ ਦੀ ਆਪਾਂ ਨੇ ਪਿੰਡ ਬਾਸੀਅਰਕ ਆਪਾਂ ਕਰਵਾਈ ਤੀ, ਆਪਣਾ ਹਿੱਸੇ ਦੇ ਵਿੱਚ ਆ ਗਿਆ ਬਾਈ ਕਬੂਤਰ।
ਪਹਿਲੀ ਬਾਈ ਛੱਡੀ, ਪਹਿਲੀ ਜਿੱਤ ਗਏ।
ਹੈਂ? ਹਾਂ, ਘਰੋਂ ਛੱਡ ਰਹੇ ਆਪਾਂ ਨੇ।
ਲੈ ਵੀ ਘਰੋਂ ਛੱਡ ਕੇ ਘਰੋਂ ਹੀ ਜਿੱਤ ਲਈ ਬਾਈ ਨੇ ਬਾਜੀ। ਵਧਾਈਆਂ ਬਾਈ ਬਹੁਤ ਬਹੁਤ ਤੁਹਾਨੂੰ।
ਦੋ ਆਪਣੇ ਰਹਿ ਗਏ।
ਤੁਹਾਡੇ ਕੀ ਨਾਮ ਨੇ ਬਾਈ?
ਅਰਸ ਬਿੰਜੋ ਕੀ, ਅਨਵਰ ਬਿੰਜੋ ਕੀ।
ਅੱਛਾ, ਦੋ ਹੀ ਛੱਡੇ, ਦੋ ਹੀ ਰਹਿ ਗਏ।
ਹਾਂ ਜੀ ਹਾਂ।
ਵਧਾਈਆਂ ਭਾਈ ਤੈਨੂੰ ਵੀ ਬਹੁਤ ਬਹੁਤ।
ਬਹੁਤ ਵਧਾਈਆਂ ਜੀ।
ਤੇ ਕਿੰਨੇ ਕਬੂਤਰ ਰਹਿ ਗਏ ਬਾਈ ਊਂ ਆਪਣੇ ਇੱਥੇ?
23 ਕਬੂਤਰ ਰਹਿ ਗਏ ਜੀ।
23? ਨੌ ਬੋਲੀ, ਕੀ ਕੀ ਨਾਮ ਦੇ ਰਹਿ ਗਏ?
ਨਾ ਨਾ, 23 ਕਬੂਤਰ ਨੇ, 23 ਕਿੱਥੇ ਉਹ 23 ਕਬੂਤਰ ਨੇ।
ਨੌ ਬੋਲ ਦੇ।
ਕੀ ਕੀ ਨਾਮ ਦੇ ਨੇ ਬਾਈ?
ਅਨਵਰ ਬਿੰਜੋਗੀ, ਬੱਬੂ ਗਵਾਰਾ, ਰਜਿੰਦਰ ਕਾਨਗੜ੍ਹ, ਡਾਕਟਰ ਬਿੱਗੜਵਾਲ, ਦੀਪੂ ਗਦੜਿਆਣੀ, ਨਵੀਂ ਜਨਾਲ, ਭਰਤ ਈਲਵਾਲ, ਗੁਰੀ ਖਨਾਲ, ਗਗਨ ਗੁੱਜਰਾ, ਜਾਸੀਨ ਸੱਦੋਪੁਰ, ਜੱਗੂ ਬਲਿਆਲ, ਬੁੱਧਾ ਸਜਮਾ ਸਜੂਮਾ।
ਉਹ ਬਾਬਾ ਕਾਪੀ ਤੇ ਲੈ ਆਵਾ ਕਬੂਤਰ ਇੱਕ ਵਾਰੀ, ਕਾਪੀ ਤੇ ਲੈ ਆਓ ਇੱਕ ਵਾਰ।
ਆ ਵੀ ਲਿਖਿਆ। ਸਰਦਾਰ ਗਰੁੱਪ।
ਚੜ੍ਹਦੀ ਕਲਾ ਪਿਜਨ ਕਲੱਬ।
ਹਾਂ, ਚੜ੍ਹਦੀ ਕਲਾ ਪਿਜਨ ਕਲੱਬ, ਸਰਦਾਰ ਗਰੁੱਪ ਤੇ ਹਰਮਨ ਨਮੋਲ, ਹੈਪੀ ਸੰਗਰੂਰ, ਹਰਮਨ ਘਨੌੜ, ਗੋਲਡੀ ਬਲਾਲ, ਸਨਾ ਮੌੜਾ, ਇਹ ਨਹੀਂ ਹੈਗਾ ਵਿੱਚ।
ਆ ਨਹੀਂ ਵਿੱਚ। ਆ ਦੇ।
ਚੰਨੀ ਜਿੱਤ ਗਏ ਆਪਾਂ।
ਅੰਮ੍ਰਿਤ ਕਿਸ਼ਨਗੜ੍ਹ, ਅਰਸ ਬਿੰਜੋਗੀ, ਗੂੰਗਾ ਬੁਰਜ, ਨਿੱਕਾ ਗੁੱਜਰਾ, ਜੱਸੀ ਸਰਵਰਪੁਰ।
ਇੱਕ ਵਾਰੀ ਸਾਰਿਆਂ ਨੂੰ
ਇਹ ਕਬੂਤਰ ਨੇ ਕਿੰਨੇ? 23 ਕਬੂਤਰ ਨੇ। ਕਿੰਨੇ ਉੱਡਦੇ? 141 ਉੱਡੇ ਸੀ।
141 ਕਬੂਤਰ ਉੱਡੇ ਸੀਗੇ ਜੀ।
141 ਉੜੇ ਤੇ ਬਾਈ 6:30 ਵਜੇ 23 ਕਬੂਤਰਾਂ ਨੇ ਟਾਈਮ ਕਰਤਾ। ਕਹਿਰ ਦੀ ਬਾਜੀ ਸੀ ਇਹਨਾਂ ਦੀ ਬਾਈ, ਦੂਸਰ ਨਹੀਂ ਉਡਵਾਈ।
ਬਾਜੀ ਬਹੁਤ ਸੋਹਣੀ ਹੋਈ ਆ ਬਾਈ ਪਿੰਡ ਵਾਸੀ।
ਬਾਜੀ ਪੂਰਾ ਸਿਰਾ ਹੋ ਗਈ।
ਬਾਜੀ ਕਰਾਈ ਆ ਬਾਈ, ਆਪਾਂ ਨੇ ਕਰਾਈ ਆ ਪਹਿਲੀ ਬਾਜੀ।
ਪੂਰਾ ਸਿਰਾ ਹੀ ਹੋ ਗਿਆ।
500 ਰੁਪਏ ਦਵਾ ਦੀ ਵਿਚਾਰੀ ਮਾਤਾ ਨੂੰ। ਉਹਨੇ ਸਵੇਰੇ ਮੈਨੂੰ ਪੋਚਾ ਮਾਰਨਾ ਪੈਣਾ।
ਲੋ ਵੀ ਸਨਮਾਨ ਕੱਪ ਆ ਗਏ ਉਰੇ ਦੋ, ਜੱਸੀ ਸਵਰਸਪੁਰਾ ਤੇ ਅਰਸ ਬਿੰਜੋਗੇ, ਅਨਵਰ ਬਿੰਜੋਗੇ। ਆ ਦੋ ਕੱਪ ਇਨਾਮ ਆਉਣੇ ਬਾਈ, ਸਨਮਾਨ ਕੱਪ ਨੇ ਬਾਈ ਬਾਸੀਅਰਕ ਤੋਂ। ਜੱਸੀ ਸਵਰਪੁਰ ਨੂੰ ਕਾਲੂ ਬਾਸੀਅਰਕ ਵੱਲੋਂ ਤੇ ਅਰਸ ਬਿੰਜੋਗੇ, ਅਨਵਰ ਬਿੰਜੋਗੇ ਨੂੰ ਵੀ ਕਾਲੂ ਬਾਸੀਅਰਕ ਵੱਲੋਂ ਸਨਮਾਨ ਕੀਤਾ ਜਾਊਗਾ ਬਾਈ। ਆ ਦੋ ਕੱਪ ਹੈ ਬਾਈ ਸਨਮਾਨ ਦੇ। ਲੋ ਵੀ ਕਾਲੂ ਬਾਸੀਅਰਕ ਵੱਲੋਂ। ਲਓ ਜੀ, ਕਾਲੂ ਬਾਸੀਅਰਕ ਵੱਲੋਂ ਇਹ ਕਿਹਦਾ ਸਨਮਾਨ ਹੈ ਬਾਈ?
ਇਹ ਅਨਵਰ ਬਿੰਜੋਗੀ ਵੱਲੋਂ ਜੀ, ਅਰਸ ਬਿੰਜੋਗੀ ਦੇ।
ਅਰਸ ਬਿੰਜੋਗੇ, ਅਨਵਰ ਬਿੰਜੋਗੇ।
ਹਾਂ ਜੀ।
ਕਾਲੂ ਬਾਸੀਅਰਕ ਵੱਲੋਂ ਸਨਮਾਨ ਹੈ ਬਾਈ। ਪਿੰਡ ਬਾਸੀਅਰਕ ਦੀ ਬਾਜੀ ਦੇ ਕੱਪ ਨੇ ਸਨਮਾਨ ਦਿੱਤਾ ਗਿਆ ਬਾਈ।
ਆਇਆ ਵੀਰੇ, ਆ ਜਾਓ ਯਾਰ, ਆ ਜਾਓ ਬਾਈ ਯਾਰ, ਆ ਜਾਓ, ਕੋਈ ਨਾ।
ਖਿੱਚਦੇ ਖਿੱਚਦੇ ਖਿੱਚਦੇ।
ਲਓ ਜੀ। ਜੱਸੀ ਸਵਰਪੁਰ ਬਾਈ।
ਜੱਸੀ ਸਰਬਣ ਪਰੋਈ।
ਤੇ ਇਹ ਵੀ ਕਾਲੂ ਬਾਸੀਅਰਕ ਵੱਲੋਂ ਬਾਈ। ਲਓ ਜੀ, ਇਹਨਾਂ ਦਾ ਸਨਮਾਨ ਕੀਤਾ ਗਿਆ ਜੀ।
ਫੋਟੋ ਖਿੱਚੀ ਵੱਡੇ ਬਾਈ।
ਆ ਗਿਆ ਜੀ, ਆ ਗਿਆ।
ਆ ਗਏ ਨੇ।